ਕਹਿੰਦੇ ਆ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਕੱਲ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਆਪਣੀ ਭੈਣਾਂ ਤੋਂ ਗੁੱਟ ਤੇ ਰੱਖੜੀਆਂ ਬਣਵਾ ਕੇ ਤੇ ਉਹਨਾਂ ਦੀ ਰੱਖਿਆ ਕਰਨ ਦੀ ਸਹੁੰ ਚੁੱਕਣੀ ਹੈ। ਭਾਈ, ਜਿੰਨੇ ਬਣਵਾਉਣੀਆਂ ਬਣਵਾ ਲੈਣ, ਪਰ ਇਹਨੂੰ ਬੰਨਣ ਦਾ ਫਾਇਦਾ ਤਾਂ ਏ ਜੇ ਬਾਹਰ ਜਾ ਕੇ ਹੋਰਾਂ ਦੀਆਂ ਭੈਣਾਂ ਦੇ ਉੱਤੇ ਆਪਾਂ ਗੰਦੀ ਨੀਤ ਨਹੀਂ ਰੱਖਣੀ, ਕਿਉਂਕਿ ਸਾਡਾ ਅੱਜ ਕੱਲ੍ਹ ਸੁਭਾਅ ਬਣ ਗਿਆ ਹੈ ਕਿ ਇੱਕ ਪਾਸੇ ਤਾਂ ਆਪਾਂ ਆਪਣੇ ਗੁੱਟਾਂ ਦੇ ਉੱਤੇ ਰੱਖੜੀਆਂ ਜਿਹੀਆਂ ਬੰਨੀ ਫਿਰਦੇ ਆ ਤੇ ਦੂਜੇ ਪਾਸੇ ਆਪਾਂ ਹੋਰਾਂ ਦੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖ ਕੇ, ਗੱਡੀਆਂ 'ਚ ਗੰਦੇ ਲੱਚਰ ਗੀਤ ਲਾ ਕੇ ਤੇ ਗੰਦੀ ਕਮੈਂਟਬਾਜ਼ੀ ਆਪਾਂ ਕਰਦੇ ਆ, ਜਿਹੜੀ ਕਿ ਬਿਲਕੁਲ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਜੇ ਆਪਾਂ ਨੂੰ ਆਪਣੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ ਤੇ ਹੋਰਾਂ ਦੀਆਂ ਭੈਣਾਂ ਦੀ ਵੀ ਇੱਜ਼ਤ ਕਰਨੀ ਸਿੱਖੀਏ। ਆਪਣੀ ਤੋਂ ਛੋਟੀ ਨੂੰ ਬੇਟੀ, ਆਪਣੀ ਹਮ ਉਮਰ ਨੂੰ ਆਪਣੀ ਭੈਣ ਤੇ ਵੱਡੀ ਨੂੰ ਮਾਂ ਸਮਾਨ ਜਾਣ ਕੇ ਤੇ ਫਿਰ ਚੱਲੀਏ। ਪੰਜਾਬ ਦੇ ਸਮੂਹ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਤਿਉਹਾਰਾਂ ਦਾ ਤਾਂ ਫਾਇਦਾ ਹੈ ਜੇ ਇਹਦੇ ਵਿੱਚੋਂ ਆਪਾਂ ਆਪਣਾ ਸੋਹਣਾ ਚਰਿੱਤਰ ਵੀ ਘੜ ਕੇ ਤਿਆਰ ਕਰੀਏ। ਬਾਕੀ ਗੱਲ ਰਹੀ ਸਿੱਖਾਂ ਦੀ ਤੇ ਸਿੱਖ ਇਤਿਹਾਸ ਦੇ ਵਿੱਚ ਤਾਂ ਬੀਬੀਆਂ ਨੇ ਰੱਖਿਆ ਕੀ ਕਰਾਉਣੀ ਸੀ, ਸਗੋਂ ਬੀਬੀਆਂ ਨੇ ਅੱਗੇ ਲੱਗ ਕੇ ਕੌਮ ਦੀਆਂ ਲੜਾਈਆਂ ਲੜੀਆਂ ਨੇ, ਜੰਗਾਂ ਯੁੱਧਾਂ ਦੇ ਵਿੱਚ ਭਾਗ ਲਿਆ ਏ ਤੇ ਕੁਰਬਾਨੀਆਂ ਕੀਤੀਆਂ ਨੇ। ਕਹਿੰਦੇ ਆ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਕੱਲ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਆਪਣੀ ਭੈਣਾਂ ਤੋਂ ਗੁੱਟ ਤੇ ਰੱਖੜੀਆਂ ਬਣਵਾ ਕੇ ਤੇ ਉਹਨਾਂ ਦੀ ਰੱਖਿਆ ਕਰਨ ਦੀ ਸਹੁੰ ਚੁੱਕਣੀ ਹੈ। ਭਾਈ, ਜਿੰਨੇ ਬਣਵਾਉਣੀਆਂ ਬਣਵਾ ਲੈਣ, ਪਰ ਇਹਨੂੰ ਬੰਨਣ ਦਾ ਫਾਇਦਾ ਤਾਂ ਏ ਜੇ ਬਾਹਰ ਜਾ ਕੇ ਹੋਰਾਂ ਦੀਆਂ ਭੈਣਾਂ ਦੇ ਉੱਤੇ ਆਪਾਂ ਗੰਦੀ ਨੀਤ ਨਹੀਂ ਰੱਖਣੀ, ਕਿਉਂਕਿ ਸਾਡਾ ਅੱਜ ਕੱਲ੍ਹ ਸੁਭਾਅ ਬਣ ਗਿਆ ਹੈ ਕਿ ਇੱਕ ਪਾਸੇ ਤਾਂ ਆਪਾਂ ਆਪਣੇ ਗੁੱਟਾਂ ਦੇ ਉੱਤੇ ਰੱਖੜੀਆਂ ਜਿਹੀਆਂ ਬੰਨੀ ਫਿਰਦੇ ਆ ਤੇ ਦੂਜੇ ਪਾਸੇ ਆਪਾਂ ਹੋਰਾਂ ਦੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖ ਕੇ, ਗੱਡੀਆਂ 'ਚ ਗੰਦੇ ਲੱਚਰ ਗੀਤ ਲਾ ਕੇ ਤੇ ਗੰਦੀ ਕਮੈਂਟਬਾਜ਼ੀ ਆਪਾਂ ਕਰਦੇ ਆ, ਜਿਹੜੀ ਕਿ ਬਿਲਕੁਲ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਜੇ ਆਪਾਂ ਨੂੰ ਆਪਣੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ ਤੇ ਹੋਰਾਂ ਦੀਆਂ ਭੈਣਾਂ ਦੀ ਵੀ ਇੱਜ਼ਤ ਕਰਨੀ ਸਿੱਖੀਏ। ਆਪਣੀ ਤੋਂ ਛੋਟੀ ਨੂੰ ਬੇਟੀ, ਆਪਣੀ ਹਮ ਉਮਰ ਨੂੰ ਆਪਣੀ ਭੈਣ ਤੇ ਵੱਡੀ ਨੂੰ ਮਾਂ ਸਮਾਨ ਜਾਣ ਕੇ ਤੇ ਫਿਰ ਚੱਲੀਏ। ਪੰਜਾਬ ਦੇ ਸਮੂਹ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਤਿਉਹਾਰਾਂ ਦਾ ਤਾਂ ਫਾਇਦਾ ਹੈ ਜੇ ਇਹਦੇ ਵਿੱਚੋਂ ਆਪਾਂ ਆਪਣਾ ਸੋਹਣਾ ਚਰਿੱਤਰ ਵੀ ਘੜ ਕੇ ਤਿਆਰ ਕਰੀਏ। ਬਾਕੀ ਗੱਲ ਰਹੀ ਸਿੱਖਾਂ ਦੀ ਤੇ ਸਿੱਖ ਇਤਿਹਾਸ ਦੇ ਵਿੱਚ ਤਾਂ ਬੀਬੀਆਂ ਨੇ ਰੱਖਿਆ ਕੀ ਕਰਾਉਣੀ ਸੀ, ਸਗੋਂ ਬੀਬੀਆਂ ਨੇ ਅੱਗੇ ਲੱਗ ਕੇ ਕੌਮ ਦੀਆਂ ਲੜਾਈਆਂ ਲੜੀਆਂ ਨੇ, ਜੰਗਾਂ ਯੁੱਧਾਂ ਦੇ ਵਿੱਚ ਭਾਗ ਲਿਆ ਏ ਤੇ ਕੁਰਬਾਨੀਆਂ ਕੀਤੀਆਂ ਨੇ। ਕਹਿੰਦੇ ਆ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਹੈ ਤੇ ਕੱਲ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਆਪਣੀ ਭੈਣਾਂ ਤੋਂ ਗੁੱਟ ਤੇ ਰੱਖੜੀਆਂ ਬਣਵਾ ਕੇ ਤੇ ਉਹਨਾਂ ਦੀ ਰੱਖਿਆ ਕਰਨ ਦੀ ਸਹੁੰ ਚੁੱਕਣੀ ਹੈ। ਭਾਈ, ਜਿੰਨੇ ਬਣਵਾਉਣੀਆਂ ਬਣਵਾ ਲੈਣ, ਪਰ ਇਹਨੂੰ ਬੰਨਣ ਦਾ ਫਾਇਦਾ ਤਾਂ ਏ ਜੇ ਬਾਹਰ ਜਾ ਕੇ ਹੋਰਾਂ ਦੀਆਂ ਭੈਣਾਂ ਦੇ ਉੱਤੇ ਆਪਾਂ ਗੰਦੀ ਨੀਤ ਨਹੀਂ ਰੱਖਣੀ, ਕਿਉਂਕਿ ਸਾਡਾ ਅੱਜ ਕੱਲ੍ਹ ਸੁਭਾਅ ਬਣ ਗਿਆ ਹੈ ਕਿ ਇੱਕ ਪਾਸੇ ਤਾਂ ਆਪਾਂ ਆਪਣੇ ਗੁੱਟਾਂ ਦੇ ਉੱਤੇ ਰੱਖੜੀਆਂ ਜਿਹੀਆਂ ਬੰਨੀ ਫਿਰਦੇ ਆ ਤੇ ਦੂਜੇ ਪਾਸੇ ਆਪਾਂ ਹੋਰਾਂ ਦੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖ ਕੇ, ਗੱਡੀਆਂ 'ਚ ਗੰਦੇ ਲੱਚਰ ਗੀਤ ਲਾ ਕੇ ਤੇ ਗੰਦੀ ਕਮੈਂਟਬਾਜ਼ੀ ਆਪਾਂ ਕਰਦੇ ਆ, ਜਿਹੜੀ ਕਿ ਬਿਲਕੁਲ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਜੇ ਆਪਾਂ ਨੂੰ ਆਪਣੀਆਂ ਭੈਣਾਂ ਦੀਆਂ ਇੱਜ਼ਤਾਂ ਪਿਆਰੀਆਂ ਨੇ ਤੇ ਹੋਰਾਂ ਦੀਆਂ ਭੈਣਾਂ ਦੀ ਵੀ ਇੱਜ਼ਤ ਕਰਨੀ ਸਿੱਖੀਏ। ਆਪਣੀ ਤੋਂ ਛੋਟੀ ਨੂੰ ਬੇਟੀ, ਆਪਣੀ ਹਮ ਉਮਰ ਨੂੰ ਆਪਣੀ ਭੈਣ ਤੇ ਵੱਡੀ ਨੂੰ ਮਾਂ ਸਮਾਨ ਜਾਣ ਕੇ ਤੇ ਫਿਰ ਚੱਲੀਏ। ਪੰਜਾਬ ਦੇ ਸਮੂਹ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਤਿਉਹਾਰਾਂ ਦਾ ਤਾਂ ਫਾਇਦਾ ਹੈ ਜੇ ਇਹਦੇ ਵਿੱਚੋਂ ਆਪਾਂ ਆਪਣਾ ਸੋਹਣਾ ਚਰਿੱਤਰ ਵੀ ਘੜ ਕੇ ਤਿਆਰ ਕਰੀਏ। ਬਾਕੀ ਗੱਲ ਰਹੀ ਸਿੱਖਾਂ ਦੀ ਤੇ ਸਿੱਖ ਇਤਿਹਾਸ ਦੇ ਵਿੱਚ ਤਾਂ ਬੀਬੀਆਂ ਨੇ ਰੱਖਿਆ ਕੀ ਕਰਾਉਣੀ ਸੀ, ਸਗੋਂ ਬੀਬੀਆਂ ਨੇ ਅੱਗੇ ਲੱਗ ਕੇ ਕੌਮ ਦੀਆਂ ਲੜਾਈਆਂ ਲੜੀਆਂ ਨੇ, ਜੰਗਾਂ ਯੁੱਧਾਂ ਦੇ ਵਿੱਚ ਭਾਗ ਲਿਆ ਏ ਤੇ ਕੁਰਬਾਨੀਆਂ ਕੀਤੀਆਂ ਨੇ।